ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ। ਬਾਈ ਦਾ ਵਿਧਾਤਾ ਰੋਡ ਤੇ ਘਰ ਆ। ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਦੋ ਵੱਛੀਆਂ ਤੇ ਦੋ ਕੱਟੀਆਂ, ਤਿੰਨ ਵੱਛੀਆਂ, ਇੱਕ ਛੋਟੀ ਵੱਛੀ ਭਰਾ ਤੇ ਇੱਕ ਬਾਈ ਜੀ ਦੀ ਵੱਛੀ ਸੇਲ ਹੋ ਗਈ ਪਰਲੀ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਗੋਰਾ ਬਾਈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ।
ਨੰਬਰ ਭਰਾ ਆਪਣਾ?
ਨੰਬਰ 87288 ਬਾਈ 04320।
ਠੀਕ ਹੈ ਜੀ। ਆਪਣੇ ਕੋਲ ਵੀਰੇ ਕਿੰਨੇ ਨਗ ਅੱਜ?
ਅੱਜ ਪੰਜ ਵੇਚਾਂਗੇ ਜੀਤੇ ਆਪਾਂ।
ਠੀਕ ਹੈ ਜੀ, ਲੋ ਭਰਾ ਪੰਜ ਨਗ ਆ। ਹਾਂਜੀ ਬਾਈ ਜੀ, ਪਹਿਲੀ ਵੱਛੀ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਵੱਛੀ ਬਾਈ 15 ਕੁ ਮਹੀਨੇ ਦੀ, ਬਹੁਤ ਚੰਗੀ ਬਰੀਡ ਦੀ ਵੱਛੀ ਆ।
ਹਾਂਜੀ।
ਤੇ ਥਣ ਚਾਰ ਆ ਇਹਦੇ, ਕੋਈ ਫੋੜ ਨਹੀਂ, ਨਿਸ਼ਾਨ ਨਹੀਂ। ਝੋਲੀ ਦੇਖੀ ਇਹਦੀ ਕਿੰਨੀ ਚੰਗੀ ਲੱਗੀ ਦੀ ਆ। ਹਲੇ ਜਿਵੇਂ ਗੱਭਣ ਆਉਂਦੀ ਆ।
ਠੀਕ ਹੈ ਜੀ।
ਕੱਦ ਕਾਠ ਬਹੁਤ ਸੁੱਖ ਨਾਲ ਦੇਖ ਲਾ, ਮੇਰੇ ਉੱਥੇ ਤੱਕ ਆਉਂਦੀ ਆ।
ਹਾਂਜੀ ਹਾਂਜੀ।
2 ਕੁ ਮਹੀਨੇ ਤੱਕ ਇਹ ਆਈ ਹੋ ਜੂਗੀ ਇਹਦੀ।
ਠੀਕ ਹੈ ਜੀ।
ਅੱਜ ਫੇਸ ਕੁਆਲਿਟੀ ਬਹੁਤ ਪਿਆਰੀ ਇਹਦੀ।
ਹਾਂਜੀ, ਪਹਿਲਾਂ ਭਰਾ ਰੇਟ ਦੱਸ ਦਿਓ ਇਹਦਾ।
ਰੇਟ ਬਾਈ ਇਹਦਾ 32,000 ਰੁਪਿਆ ਹੋਊਗਾ।
ਠੀਕ ਹੈ, 32,000 ਰੁਪਇਆ। ਖੋਲ ਕੇ ਦਿਖਾ ਦਿਓ ਜੀ।
ਆ ਜਾ ਤੂੰ।
ਲੋ ਭਰਾ, ਦੇਖ ਸਕਦੇ ਹੋ। ਮਾਂ ਦਾ ਰਿਕਾਰਡ ਕਿੰਨਾ ਸੀ ਵੀਰ ਜੀ ਦਾ?
ਇਹ ਬਾਈ ਆਪਾਂ ਫਾਰਮ 'ਚ ਵੱਛੀ ਲਈ ਆ, ਦੱਸਣ ਦੇ ਹਿਸਾਬ ਨਾਲ 30 ਤੋਂ ਬਾਹਰ ਦੱਸਦੇ ਸੀ।
ਠੀਕ ਹੈ ਜੀ।
ਬਾਕੀ ਇਹਨਾਂ ਦਾ ਬਰੀਕ ਆ ਵੱਛੀ, ਬਾਕੀ ਆ ਦੇਖ ਰਹੀ ਆ ਚੀਜ਼ ਬੜੀ ਚੰਗੀ ਆ, ਸੈਣੀ ਹਾਂ।
ਹਾਂਜੀ ਹਾਂਜੀ, ਸੈਨਿਕ ਬਹੁਤ ਆ। ਸੋਹਣੀ ਬਹੁਤ ਆ।
ਬਰੀਕ ਆ।
ਹਾਂਜੀ ਹਾਂਜੀ, ਬਰੀਡ ਦੱਸਦੀ ਆ। ਠੀਕ ਹੈ ਜੀ, 30 ਤੋਂ ਪਲੱਸ ਤੋਂ ਬਾਹਰ ਦੁੱਧ ਦੱਸ ਰਿਹਾ ਜੀ ਬਾਈ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਰੇਟ ਬਾਈ ਜੀ ਨੇ ਆਪਾਂ ਨੂੰ ਦੱਸ ਹੀ ਦਿੱਤਾ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ।
ਬਾਕੀ ਸਾਈਜ਼ ਬਹੁਤ ਆ ਬਾਈ ਜੀਤੇ ਵੱਛੀ ਦਾ।
ਠੀਕ ਹੈ ਜੀ, ਠੀਕ ਹੈ। ਥਣ ਥੁਣ ਬਾ ਕਮਾਲ ਦਾ।
ਖੜਨੀ ਖੁੜਨੀ ਬਹੁਤ ਚੰਗੀ ਆ। ਬਾਕੀ ਤੋਰਾ ਤੋਰਾ ਤੂੰ ਦੇਖ ਲਿਆ, ਬਹੁਤ ਚੰਗੀ, ਪਿੱਠ ਪੁੜਾ ਬਹੁਤ ਚੰਗਾ, ਚੱਕਣੀ ਦੀ ਆ, ਢਾਲੂ ਜੀ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂ।
ਹਾਂਜੀ ਭਰਾ, ਦੂਜੀ ਦੱਸੋ ਜੀ।
ਇਹ ਵੀ ਬਸ ਬਈ ਇੰਨੇ ਕੁ ਮਹੀਨੇ ਦੀ ਹੋ ਗਈ, 13 ਕੁ ਮਹੀਨੇ ਦੱਸਦੇ ਸੀ ਮਾਲਕ।
ਹਾਂਜੀ।
ਉਹ ਹੈ ਵਜਨ 'ਚ ਥੋੜੀ ਜਿਹੀ ਭਾਰੀ ਆ ਉਹਦੇ ਨਾਲ ਵੀ ਤੈਨੂੰ ਕਹਿੰਦਾ।
ਠੀਕ ਹੈ ਜੀ।
ਹਾਂ, ਉਹ ਲੰਮੀ ਜੀ ਆ।
ਫੇਸ ਕੁਆਲਿਟੀ, ਕੰਨ ਕੁੰਨ ਬਹੁਤ ਠੀਕ ਹੈ ਜੀ।
ਇਹ ਬਹੁਤ ਪਿਆਰੇ ਇਹਦੇ ਵੀ ਬਾਈ ਇਹਦੇ।
ਹਾਂਜੀ ਬਾਈ ਜੀ, ਇਹਦਾ ਰੇਟ ਦੱਸ ਦਿਓ ਪਹਿਲਾਂ।
ਇਹ 28 ਦੀ ਦੇ ਦਾਂਗੇ ਜੀਤੇ ਆਪਾਂ।
ਠੀਕ ਹੈ ਜੀ, 28,000 ਰੁਪਏ।
ਆਹ ਦੇਖ ਰਹੀ ਝੋਲੀ ਦੇਖੀ, ਉਹਦੇ ਨਾਲੋਂ ਵੀ ਵੱਡੀ ਆ ਇਹਦਾ।
ਸਹੀ ਗੱਲ ਹੈ ਜੀ, ਬਹੁਤ ਪਿਆਰੀ ਝੋਲੀ ਆ, ਦੇਖ ਸਕਦੇ ਭਰਾ। ਤੇ ਤੋਰ ਕੇ ਦਿਖਾ ਦਿਓ ਭਰਾ।
ਬਾਕੀ ਇਹ ਸਾਂਭੀ ਥੋੜੀ ਜਿਹੀ ਵੱਧ ਆ, ਬਸ ਉਹ ਚਿੱਟਾ ਕਲਰ ਆ ਵੱਧ ਥੋੜਾ ਜਿਹਾ।
ਠੀਕ ਹੈ ਜੀ। ਬਾਕੀ ਰੇਟ ਬਾਈ ਜੀ ਨੇ ਆਪਾਂ ਨੂੰ ਦੱਸ ਦਿੱਤਾ ਜੀ, ਤੇ ਵੱਧ ਜਾਣਕਾਰੀ ਬਾਈ ਤੋਂ ਜਿਹੜੇ ਫੋਨ ਤੇ। ਤੋਰਾ ਤਾਰਾ ਦੇਖ ਸਕਦੇ ਹੋ, ਕਿਆ ਕਮਾਲ ਦਾ, ਵੱਛੀ ਸੋਹਣੀ ਆ, ਸੁਨੱਖੀ ਆ। ਮੋੜ ਦਿਓ ਜੀ, ਮੋੜ।
ਬਾਕੀ ਕੋਈ ਐ ਧੱਕਾ ਨਹੀਂ ਕਰਨ ਵਾਲੀਆਂ ਇਹ। ਨਹੀਂ ਵਿੱਚ ਵੱਛੀਆਂ ਭੱਜੀਆਂ ਫਿਰਦੀਆਂ ਹੁੰਦੀਆਂ ਨਾ।
ਹਾਂਜੀ ਹਾਂਜੀ।
ਅੱਜ ਜਿਵੇਂ ਮਰਜ਼ੀ ਲਈ ਫਿਰ ਇਹਨੂੰ।
ਫੇਸ ਕੁਆਲਿਟੀ, ਬਿਊਟੀ ਬਹੁਤ ਵਧੀਆ ਸੋਹਣੀ ਹੈ ਜੀ, ਦੇਖ ਸਕਦੇ ਹੋ।
ਬਾਕੀ ਫੋੜ ਛਾਂ ਕਿਸੇ ਦੀ ਨਹੀਂ ਹੋਊ ਬਾਈ ਇਹਨਾਂ ਦੋਨਾਂ ਵੱਛੀਆਂ ਦੀ।
ਠੀਕ ਹੈ ਜੀ, ਠੀਕ।
ਤਿੰਨਾਂ ਦੀ ਨਾ ਉਹ ਛੋਟੀ ਭਾਵੇਂ ਉਹਦੀ ਵੀ ਹੈ ਨਹੀਂ।
ਠੀਕ ਹੈ ਵੀਰ ਜੀ, ਠੀਕ।
ਨਿਸ਼ਾਨ ਵੀ ਨਹੀਂ ਹੋਊਗਾ ਫੋੜ ਛਾਂ ਦਾ ਕਿਸੇ ਦੇ।
ਠੀਕ ਹੈ ਜੀ। ਹਾਂਜੀ ਬਾਈ, ਨੀਲੀ ਰਾਵੀ ਦੀ ਦੱਸੋ ਜੀ ਜਾਣਕਾਰੀ।
ਇਹ ਬਾਈ ਝੋਟੀ ਇੱਥੇ ਆਪਣੇ ਪਿੰਡੋਂ ਲਈ ਦੀ ਆ ਹਿੰਮਤਪੁਰਿਓਂ। ਬਹੁਤ ਚੰਗੀ ਮੈਂਹ ਕੱਟੀ ਆ ਇਹ।
ਠੀਕ ਹੈ ਜੀ।
ਗਾਂ ਦੇ ਗਾਂ ਆਪਾਂ ਲਈ ਆ ਕਿਸੇ ਬੰਦੇ ਤੋਂ।
ਠੀਕ ਹੈ ਜੀ।
ਤੇ ਦੁੱਧ ਵੀ ਚੰਗਾ ਦੱਸਿਆ ਇਹਦੀ ਮਾਂ ਥੱਲੇ।
ਅੱਖਾਂ ਬਿੱਲੀਆਂ ਜੀ, ਸੋਹਣੀਆਂ।
ਪਿਓਰ ਨੀਲੀ ਰਾਵੀ ਬਾਈ, ਆ ਥਣ ਵੀ ਚਿੱਟੇ ਆ ਦੋ ਇਹਦੇ।
ਠੀਕ ਹੈ ਜੀ, ਹਾਂ।
ਝੋਲੀ ਇਹਦੇ ਦੀ ਦੇਖ ਗਾਂ ਵਰਗੀ ਆ।
ਸਹੀ ਗੱਲ ਹੈ, ਸਹੀ ਗੱਲ ਹੈ। ਕਿਆ ਬਾਤ ਆ।
ਸਿੰਗ ਸੁੰਗ ਬਹੁਤ ਸੋਹਣਾ ਮੋੜੂਗੀ।
ਹਾਂਜੀ ਹਾਂਜੀ। ਤੇ ਤੋਰ ਕੇ ਦਿਖਾਉਂਗੇ ਜੀ?
ਦਿਖਾ ਦਿੰਦੇ ਬਾਈ।
ਸਭ ਤੋਂ ਪਹਿਲਾਂ ਰੇਟ ਦੱਸ ਦਿਓ ਜੀ।
ਰੇਟ 32 ਦੀ ਦੇਣੀ ਆ ਬਾਈ।
ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ, ਕਿਆ ਬਾਤ ਆ। ਮਾਂ ਇਹਦਾ ਰਿਕਾਰਡ ਕਿੰਨਾ ਦੱਸਿਆ ਜੀ ਬਾਈ ਜੀ?
ਬਹੁਤ ਚੰਗਾ, 16-17 ਕਿਲੋ ਦੁੱਧ ਦੇ ਮਾਂ।
ਠੀਕ ਹੈ ਜੀ। ਠੰਡੀ ਸੀਲ ਤਾਂ ਬਹੁਤ।
ਪੂਰੀ ਜ਼ਿਆਦਾ ਆ, ਦੇਖ ਤੇਰੇ ਸਾਹਮਣੇ ਤੇਰੀ ਫਿਰਦੀ।
ਠੀਕ ਹੈ ਜੀ।
ਬਾਕੀ ਪਤਲੇ ਪਿੰਡੇ ਦੀ ਆ।
ਠੀਕ ਹੈ ਜੀ, ਠੀਕ ਹੈ।
ਪਿੱਠ ਪੁੱਠਾ ਇਹਨੂੰ ਵੀ ਬਹੁਤ ਚੰਗਾ ਲੱਗਿਆ ਦਾ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ, ਬਹੁਤ ਸੋਹਣੀ ਆ। ਤੇ ਚਾਰੇ ਅੱਖਾਂ ਨੀਲੀਆਂ, ਬਹੁਤ ਸੋਹਣੀ ਆ।
ਚਾਰੇ ਪੈਰ ਚਿੱਟੇ ਆ। ਅੱਖਾਂ ਨੀਲੀਆਂ।
ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਬਾਈ ਜੀ ਨੇ ਰੇਟ ਆਪਾਂ ਨੂੰ ਦੱਸ ਦਿੱਤਾ ਭਰਾ। ਠੀਕ ਹੈ ਜੀ। ਹਾਂਜੀ ਵੀਰ ਜੀ, ਅਗਲੀ ਕੱਟੀ ਬਾਰੇ ਜਾਣਕਾਰੀ ਦਿਓ ਜੀ।
ਇਹ ਵੀ ਕੱਟੀ ਬਾਈ 15-16 ਮਹੀਨੇ ਦੀ ਹੋਊਗੀ ਨਾ।
ਹਾਂਜੀ।
ਇਹ ਹਰਿਆਣੇ ਚੋਂ ਮੱਝ ਆਈ, ਉਹਦੇ ਮਗਰ ਆਈ ਸੀ ਕੱਟੀ ਬਾਈ ਉਧਰੋਂ।
ਠੀਕ ਹੈ ਜੀ।
ਆਹ ਦੇਖ, ਇਹਦੇ ਸਿੰਗ ਦਾ ਦੇਖ ਕਿੰਨਾ ਸੋਹਣਾ ਮੁੜੂਗਾ, ਬਾਕੀ ਇਹਦਾ ਬੂਥੀ ਬੂਥੀ ਬਹੁਤ ਲੰਮੀ ਆ।
ਛੋਟੇ ਮੂੰਹ ਵਾਲੇ ਜੀ।
ਹਾਂ, ਚਾਹੇ ਇਹਨੂੰ ਕੌਲੀ ਚ ਪਾਣੀ ਪੀ ਲੈ, ਕੁਛ ਨਹੀਂ ਕਹਿੰਦੀ, ਲੈ।
ਠੀਕ ਹੈ ਜੀ।
ਲੈ ਮੂੰਹ ਪੱਟ ਲੈ, ਲੈ।
ਠੀਕ ਹੈ ਜੀ।
ਲੈ, ਖੀਰੀਆਂ ਕੱਟੀਆਂ ਦੋਨੇ ਬਾਈ ਇਹ।
ਠੀਕ ਹੈ ਜੀ।
ਹਾਂ।
ਬਹੁਤ ਸੋਹਣੀ ਤੇ
ਆਹ ਦੇਖ ਲੈ, ਪਤਲੇ ਪਿੰਡੇ ਦੀ ਆ।
ਚੰਗਾ ਕਰੂ, ਪਿੱਠ ਪੁੜਾ ਵੀ ਸਹੀ ਆ, ਸੋਹਣਾ।
ਆਹ ਚੀਜ਼ ਇਹਦੀ ਦੇਖ ਕਿੰਨੀ ਚੰਗੀ ਲੱਗੀ ਦੀ ਆ।
ਹਾਂਜੀ ਹਾਂਜੀ, ਬਹੁਤ ਪਿਆਰੀ।
ਆਹ ਵੀ ਬਹੁਤ ਚੌੜੀ ਆ ਮਗਰੋਂ।
ਬਾਕੀ ਥਣ ਥੁਣ ਦੇਖ ਸਕਦੇ।
ਝੋਲੀ ਇਹਦੀ ਵੀ ਦੇਖ, ਜਿਵੇਂ ਇਹਦੀ ਗੱਭਣ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਬਹੁਤ ਪਿਆਰੀ ਆ।
ਖੁੱਲੇ ਲੇਵੇ ਦੀ ਕੱਟੀ ਬਣੂਗੀ, ਸਟਾਰਟਿੰਗ 15 ਕਿਲੋ ਦੁੱਧ ਦਊਗੀ ਇਹ।
ਠੀਕ ਹੈ ਜੀ। ਤੇ ਇਹਦਾ ਰੇਟ ਭਰਾ ਆਪਣਾ?
ਇਹ ਵੀ 32 ਦੇ ਦਾਂਗੇ ਬਾਈ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ।
ਤੇ ਜੋੜਾ ਲਓ, ਆਪਾਂ ਉਹੀ ਲੈਸ ਕਰ ਦਾਂਗੇ।
ਠੀਕ ਹੈ ਜੀ।
ਨਹੀਂ ਕੱਲੀ ਕੱਲੀ ਤੇ ਤਾਂ ਮਾੜਾ ਮੋਟਾ ਹੀ ਹੋਊਗਾ।
ਠੀਕ ਹੈ ਜੀ।
15-15 ਕਿਲੋ ਤਾਂ ਦੋਨੇ ਝੋਟੀਆਂ ਤਿਆਰ ਹੋਣਗੀਆਂ ਪੂਰੀਆਂ।
ਠੀਕ ਹੈ ਜੀ।
ਹਾਜ਼ਰ ਸਟਾਰਟਿੰਗ ਹੋਣਗੇ ਨਾ ਜੀ।
ਹਰਿਆਣੇ ਵਾਲੀ ਮੱਝ ਦੀ ਕੱਟੀ ਹੈ ਭਰਾ।
ਬਹੁਤ ਚੰਗੀ ਮੱਝ ਦੀ ਕੱਟੀ ਆ ਯਾਰ ਬਾਈ।
ਠੀਕ ਹੈ ਜੀ, ਠੀਕ।
ਬਾਕੀ ਦੱਸਦੀ ਹੋਈ ਆ ਕੱਟੀ ਯਾਰ, ਜਿਹੜੀ ਨਸਲ ਵਾਲੀ ਕੱਟੀ ਉਹ ਧੱਕਾ ਨਹੀਂ ਕਰੂਗੀ।
ਹਾਂਜੀ ਹਾਂਜੀ ਹਾਂਜੀ, ਉਹਦਾ ਪਤਾ ਹੀ ਲੱਗਦਾ, ਜਿਵੇਂ ਮਰਜ਼ੀ ਤੋਰੀ ਫਿਰੋ ਜੀ।
ਲੈ, ਠੰਡੀ ਸੀਲ ਲਈ ਜਾਓ, ਉਧਰ ਜਾਈ ਜਾਊਗੀ।
1.25 ਲੱਖ ਰੁਪਏ ਦੀ ਵਿਕ ਜੂ ਤਿਆਰ ਹੋ ਹਾਂਜੀ ਹਾਂਜੀ।
ਮੌਜ ਨਾ ਬਾਈ।
ਲਓ ਭਰਾ।
5 ਕੁ ਮਹੀਨੇ ਸਾਂਭ ਕੇ ਟੀਕਾ ਲੱਗ ਜੂ ਇਹਨਾਂ ਦੇ।
ਸਹੀ ਗੱਲ ਹੈ ਜੀ, ਪਲੀ ਪਲੋਸੀ ਆ।
ਬਾਕੀ ਸਾਂਭੀਆਂ ਨਾ ਕੋਈ ਐ ਨਹੀਂ।
ਠੀਕ ਹੈ ਵੀਰੇ, ਠੀਕ।
ਆਹ ਚੀਜ਼ ਇਹਦੇ ਦਿਖਾ ਮੂਹਰੋਂ ਜਮਾ ਨਹੀਂ ਭੋਰਾ ਵੀ ਕੰਬਲ ਆ ਜਾ।
ਹਾਂਜੀ ਹਾਂਜੀ।
ਨਹੀਂ, ਜਿਹੜੀ ਓਰੀਜਨਲ ਕੱਟੀ ਹੋਊਗੀ, ਆਹ ਚੀਜ਼ ਨਹੀਂ ਹੋਊਗੀ।
ਠੀਕ ਹੈ ਜੀ, ਠੀਕ।
ਨਹੀਂ, ਵਿੱਚ ਵਿੱਚ ਬਾਹਲੇ ਵੱਡੇ ਬਾਹੂ ਹੁੰਦੇ ਆ ਮਈਆਂ ਦੇ, ਉਹ ਮੈਂਹ ਖੜੀ ਆਪਣੇ ਕੋਲ ਪਿੰਡਾ ਵੱਡਾ।
ਠੀਕ ਹੈ ਜੀ, ਠੀਕ। ਹਾਂਜੀ ਵੀਰੇ, ਛੋਟੀ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਬਾਈ ਆਪਣੀ ਘਰ ਦੀ ਗਾਂ ਦੀ ਆ।
ਹਾਂਜੀ।
ਇਹ ਚੱਲ ਹੁਣ ਵੇਚ ਦਾਂਗੇ, ਪਸ਼ੂ ਬਾਹਲੇ ਹੋਏ ਕਰਕੇ ਨਾ, ਵੱਛੀਆਂ ਹੋਰ ਵੀ ਦੋ ਤਿੰਨ ਬਾਹਰ ਖੜੀਆਂ।
ਠੀਕ ਹੈ ਜੀ।
ਤੇ ਮੱਛਰ ਮੁੱਛਰ ਜਿਹਾ ਕਰਕੇ ਇਹਦੇ ਟੀਕਾ ਬਹੁਤ ਚੰਗਾ ਭਰਿਆ ਦਾ।
ਠੀਕ ਹੈ ਜੀ।
ਥਣ ਬਹੁਤ ਚੰਗਾ, ਡੈਨਮਾਰਕ ਦੀ ਵੱਛੀ ਦੱਸੀ ਸੀ ਆਪਾਂ ਨੂੰ ਜੋ ਡਾਕਟਰ ਟੀਕਾ ਭਰਿਆ ਸੀ।
ਹਾਂਜੀ।
ਤੇ ਸਿੰਗ ਸੁੰਗ ਆਪਣੇ ਕਢਾਏ ਦੇ ਆ, ਦੇਖ ਲੈ। ਥਣ ਦੇਖ ਲੈ ਕਿੰਨੇ ਤਿੱਖੇ ਆ।
ਥਣ ਬਹੁਤ ਨਿਖੜਵੇਂ ਜੀ। ਝੋਲੀ ਝਾਲੀ, ਫੇਸ ਕੁਆਲਿਟੀ ਦਿਖਾ ਦਿਓ ਜੀ ਮਾੜੀ।
ਆਹ ਫੇਸ ਬਹੁਤ ਚੰਗਾ ਲੱਗਿਆ।
ਹਾਂਜੀ ਵੀ, ਰੇਟ ਦੱਸੋ ਜੀ ਇਹਦਾ।
ਇਹ ਬਸ ਆ ਗਿਫਟ ਹੀ ਆ ਬਈ, 6200 ਦਾ ਦੇਣਾ ਹੀ ਆ ਬਸ ਇਹ।
ਠੀਕ ਹੈ ਜੀ। ਗਿਫਟ ਹੀ ਹੈ ਜੀ। ਲੋ ਭਰਾ, ਕੁਆਲਿਟੀ ਦੀ ਵੱਛੀ ਆ।
ਜੇ ਮੰਨ ਕੇ ਚੱਲ 4-5 ਹਜ਼ਾਰ ਦੀ ਵੱਛੀ ਦੁੱਧ ਹੀ ਪੀ ਜਾਂਦੀ ਯਾਰ।
ਠੀਕ ਹੈ ਜੀ, ਛੋਟੇ ਕੰਨ ਆ। ਦੇਖ ਸਕਦੇ ਆ, ਪਿੱਠ ਪੁੜਾ ਕਰਮਾਂ ਵਾਲੀ ਦਾ ਵਧੀਆ, ਜਿਹਨੇ ਪਾਲਣੀ ਆ। ਬਹੁਤ ਸੋਹਣੀ ਕੁਆਲਿਟੀ ਆ, ਦੇਖੋ।
ਐ ਸੇਵਾ ਨਹੀਂ ਹੁੰਦੀ ਐ ਤੇ ਯਾਰ, ਘਰੇ ਘੱਟ ਰਹਿੰਦੇ ਆ, ਡੰਗਰ ਲਿੱਸੇ ਹੋ ਜਾਂਦੇ ਆ।
ਠੀਕ ਹੈ ਜੀ, ਠੀਕ ਹੈ।
ਨਹੀਂ ਤਾਂ 6 ਮਹੀਨੇ ਸਾਂਭ ਕੇ ਵੱਛੀ 35,000 ਦੀ ਆ।
ਠੀਕ ਹੈ ਜੀ। ਲੋ ਭਰਾ, ਆਪਾਂ ਦਿਖਾਇਆ ਤੁਹਾਨੂੰ ਅੱਜ ਪੰਜ ਨਗ। ਠੀਕ ਹੈ ਜੀ, ਕਮੈਂਟ ਜ਼ਰੂਰ ਕਰਿਆ ਕਰੋ ਭਰਾ, ਜੇ ਵਧੀਆ ਲੱਗੇ ਵੀਡੀਓ ਤਾਂ ਫੇਸਬੁੱਕ ਤੇ ਪੇਜ ਆਪਣਾ ਗੁਰਜੀਤ ਰਾਏ। ਠੀਕ ਹੈ ਜੀ। ਬਾਕੀ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਵੀਡੀਓ ਅਪਲੋਡ ਕਰ ਦੇਣਾ। ਬਾਕੀ ਬਾਈ ਦਾ ਐਡਰੈਸ ਸਾਰਾ ਲਿਖਿਆ ਵਾ, ਦੇਖ ਸਕਦੇ ਹੋ, ਚੌਹਾਨ ਡੇਅਰੀ ਫਾਰਮ। ਠੀਕ ਹੈ, ਬਾਕੀ ਨੰਬਰ ਲਿਖਿਆ, ਕੰਟੈਕਟ ਨੰਬਰ ਬਾਈ ਦਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.